ਦੇਖੋ ਜੀ, ਆਪਣੇ ਬੰਦੇ ਨੂੰ ਆਪਾਂ ਧਾਰ ਚੋਣੀ ਸਿਖਾਉਂਦੇ ਆ। ਆ ਜਾ, ਤੈਨੂੰ ਧਾਰ ਚੋਣੀ ਸਿਖਾਈਏ। ਆਹ ਦੇਖੋ, ਕੱਢ ਤਾਂ ਰਿਹਾ ਕਾਫੀ। ਛੱਡ ਛੱਡ ਮਾੜਾ ਜਿਹਾ, ਇੱਕ ਇੱਕ ਥਣ ਛੱਡ।
ਲੈ ਲੈ।
ਆ ਦੇਖ, ਜਦੋਂ ਆਪਾਂ ਆਏਂ ਆਏਂ ਫੜ ਲਿਆ, ਆ ਦੇਖ ਤੂੰ ਆ ਗੜੂਚੂ ਜਿਹਾ ਬਣਾਤਾ।
ਇਹ ਤਾਂ ਪਹਿਲਾਂ ਹੀ ਸੀ।
ਥਣ ਦੇ ਫੋਕਸ।
ਪਹਿਲਾਂ ਹੀ ਸੀ ਇਹ ਤਾਂ।
ਹਾਂਜੀ, ਆਹ ਦੇਖੋ, ਆ ਆਪਾਂ ਤਿੰਨ ਤਿੰਨ ਉਂਗਲਾਂ ਇਸ ਪ੍ਰਕਾਰ ਲਾ ਕੇ ਨਾ ਅੰਗੂਠੇ ਨਾਲ, ਆ ਚੀਚੀ ਥੱਲੇ ਰਹਿ ਹੋਵੇ, ਕਿਉਂਕਿ ਥਣ ਇਸ ਤਰ੍ਹਾਂ ਵੱਧ ਜਾਂਦਾਗਾ, ਠੀਕ ਹੈ ਨਾ?
ਇੱਧਰ ਨਾ ਪਾਓ ਜੀ, ਇੱਧਰ ਨਾ।
ਥਣ ਇਸ ਤਰ੍ਹਾਂ ਵੱਧ ਜਾਂਦਾ ਤੇ ਚੀਚੀ ਫਿਰ ਆਖਰੀ ਦਾਬ ਉਹ ਤੇ ਪਾਉਂਦੀ ਹੈ ਥਣ ਤੇ। ਇਸ ਪ੍ਰਕਾਰ ਆਏਂ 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 ਆਏਂ, ਠੀਕ ਹੈ ਜੀ। ਥੋੜਾ ਆਪਦੇ ਕੰਫਰਟੇਬਲ ਅਨੁਸਾਰ ਆਏਂ ਆਪਾਂ ਕਰ ਲਾਂਗੇ। ਤੇ ਆ ਦੇਖੋ।
ਠੀਕ ਹੈ, ਲਿਓ ਹੁਣ।
ਆਏਂ ਪਾਉਣਾ ਵੀ ਮਤਲਬ ਇੱਥੇ ਉਂਗਲ ਦੇ ਵਿਚਾਲੇ ਡਿਫਰੈਂਸ ਘੱਟ ਹੋਵੇ।
ਮੈਂ ਵੀ ਸਿੱਖ
ਇਹ ਜਿਵੇਂ ਆਏਂ ਬਾਹਲਾ ਬਾਹਰ ਤੁਰਿਆ ਫਿਰਦਾ, ਇਹ ਕੰਮ ਗਲਤ ਆ। ਮਾਸ ਇੱਥੋਂ ਬਾਹਰ ਨਹੀਂ ਤੁਰਿਆ ਫਿਰਨਾ ਹੋਣਾ ਚਾਹੀਦਾ।
ਆਹ ਦੇਖੋ, ਹੁਣ ਬਾਹਰ ਤੁਰਿਆ ਫਿਰਦਾ ਜਿਵੇਂ ਹੁਣ ਤੁਸੀਂ ਚੋ।
ਨਹੀਂ ਨਹੀਂ, ਇੰਨਾ ਨਹੀਂ ਨਾ ਬਾਹਰ ਤੁਰਿਆ ਫਿਰਦਾ। ਜਦੋਂ ਐਂ ਕਰਦੇ ਆ ਤਾਂ ਐਂ ਹੁੰਦਾ।
ਆਹ ਦੇਖੋ ਜੀ, ਹੁਣ ਮੇਰਾ ਵੀ ਤਰੀਕਾ ਦੇਖ ਲਓ ਜੀ ਕਿਵੇਂ ਪਾਉਂਦੇ ਹੁੰਦੇ।
ਆਹ ਦੇਖੋ ਜੀ, ਗੰਨੇ ਵਰਗੀ ਧਾਰ ਪੈਂਦੀ ਆ ਨਾ ਜੀ। ਤੇ ਤੁਸੀਂ ਪਾਉਣੇ ਹੋ ਆਏਂ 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 ਆਏਂ। ਤੁਸੀਂ ਪਾ ਕੇ ਦਿਖਾਓ ਹੁਣ, ਤੁਸੀਂ ਸਿੱਖ ਗਏ ਕਿ ਨਹੀਂ?
ਆਹ ਦੇਖੋ, ਇੱਥੋਂ ਆਏਂ ਇੰਨਾ ਕੁ ਡਿਫਰੈਂਸ।
ਹਾਂ ਹਾਂ।
ਠੀਕ ਹੈ ਨਾ ਜੀ?
ਠੀਕ ਹੈ ਜੀ।
ਇਹਨਾਂ ਦੋਨਾਂ ਨੂੰ ਹਿਲਾਉਣਾ ਨਹੀਂ।
ਹਾਂ ਹਾਂ।
ਐਂ ਖਿੱਚ ਕੇ ਐਂ।
ਹਾਂ, ਐਂ ਪੈਂਦੀ ਆ ਨਾ ਗੰਨੇ ਵਰਗੀ ਧਾਰ। ਹੁਣ ਸਿੱਖ ਚੁੱਕੇ।
ਐਂ ਹੈ ਨਾ ਜੀ?
ਹਾਂਜੀ ਹਾਂਜੀ।
ਇਹ ਸਹੀ ਤਰੀਕਾ ਨਾ ਜੀ?
ਬਿਲਕੁਲ ਜੀ ਬਿਲਕੁਲ। ਹੁਣ ਦੂਜਾ ਕੇਰਾਂ ਤੁਸੀਂ ਇੱਕ ਇੱਕ ਹੱਥ ਨਾਲ ਚੋ, ਫਿਰ ਤੁਹਾਨੂੰ ਵਧੀਆ ਪ੍ਰੈਕਟਿਸ ਹੋ ਜੂ।
ਦੇਖੋ ਹੁਣ ਇੱਧਰਲੇ ਹੱਥ ਨਾਲ।
ਉਹ ਬਾਹਲਾ ਉੱਚਾ ਲੈ ਗਏ, ਬਾਹਲਾ ਉੱਚਾ ਲੈ ਗਏ।
ਅੱਛਾ ਅੱਛਾ, ਇੱਥੇ। ਠੀਕ ਹੈ।
ਹਾਂਜੀ।
ਹੁਣ ਇਹਨੂੰ ਆਹ ਦੋ ਉਂਗਲਾਂ ਛੇੜਨੀਆਂ ਨਹੀਂ?
ਹਾਂਜੀ ਹਾਂਜੀ, ਦੋ ਉਂਗਲਾਂ ਪਹਿਲਾਂ ਉੱਪਰੋਂ ਗ੍ਰਿਪ ਪਾ ਲੈਣਾ, ਫਿਰ ਥੱਲੇ ਪ੍ਰੈਸ਼ਰ ਲਾਉਣਾ ਜੀ।
ਇਹਦਾ ਅੰਗੂਠਾ ਦੁਖਦਾ ਜੀ ਮੇਰਾ ਇੱਧਰਲਾ।
ਅੱਛਾ, ਫਿਰ ਤੁਸੀਂ ਇੱਧਰਲੇ ਹੱਥ ਨਾਲ ਹੀ ਜੀ।
ਕੰਫਰਟੇਬਲ ਨਹੀਂ ਇੱਧਰਲਾ ਹਾਂਜੀ।
ਹਾਂਜੀ। ਦੇਖੋ।
ਆ ਇੱਥੇ ਚੋਟ ਲੱਗ ਗਈ ਸੀਗੀ ਮੇਰੇ।
ਧਾਰ ਪਹਿਲਾਂ ਥੱਲੇ ਹੀ ਵੱਜੀ ਆ, ਚੋਣ ਦਾ ਢੰਗ ਸਹੀ ਆ ਜੀ, ਦੇਖੋ।
ਬਾਲਟੀ ਥੋੜੀ ਵੱਡੀ ਲਿਆਉਣਾ ਜੀ, ਬੱਠਲ ਹੀ ਲਿਆਵੇ ਜੀ ਇਸ ਤੱਕ ਵਾਸਤੇ ਤਾਂ ਫਿਰ।
ਜੇ ਸਿੱਖਣਾ ਜੀ, ਟ੍ਰੇਨਿੰਗ ਲੈਣੀ।
ਹੋਰ ਜੀ, ਉਹ ਮਗਰ ਝਾਤੀ ਮਾਰੀ।
ਦੇਖੋ। ਹਾਂਜੀ, ਇਹ ਆ ਦੇਖੋ, ਇਹ ਰਸਪ੍ਰੀਤ ਸਿੰਘ ਜੀ ਨੂੰ ਆਪਾਂ ਧਾਰ ਚੋਣੀ ਸਿਖਾ ਰਹੇ ਆ। ਤੇ ਕਿਵੇਂ ਲੱਗਿਆ ਤੁਹਾਨੂੰ? ਤੇ ਇਹ ਤਰੀਕਾ ਜੇ ਹੋਰ ਵੀ ਕਿਸੇ ਨੇ ਧਾਰ ਸਿੱਖਣੀ ਹੈ ਤਾਂ ਸਿੱਖ ਸਕਦਾ। ਇੱਕ ਇੱਕ ਢੰਗ ਹੋਰ ਸਿਖਾਉਣਾ ਤੁਹਾਨੂੰ, ਮਾੜਾ ਜਿਹਾ ਹੱਥ ਛੱਡੋ।
ਸਿਖਾ ਲਓ।
ਜਿਸ ਤਰ੍ਹਾਂ ਇਹ ਥਣ ਹੈ ਤੇ ਹੁਣ ਆਪਾਂ ਇਸ ਤਰ੍ਹਾਂ, ਇਹ ਮੁੱਠੀ ਵਾਲਾ ਸਟਾਈਲ ਹੈ। ਇਹ ਇੱਥੇ ਮੇਰਾ ਪ੍ਰੈਸ਼ਰ ਥੋੜਾ ਜਿਹਾ ਘੱਟ, ਕਿਉਂਕਿ ਮੈਂ ਪੁਰਾਣੇ ਅੰਗੂਠੇ ਨਾਲ ਚੋਂਦਾ ਰਹਾਂਗਾ। ਤੇ ਇਸ ਤਰ੍ਹਾਂ ਜਦੋਂ ਆਪਾਂ ਉੱਪਰੋਂ ਗ੍ਰਿਪ, ਇਹ ਤੇ ਥੋੜੀ ਉੱਚੀ ਗ੍ਰਿਪ ਪਾਉਣੀ ਪੈਂਦੀ ਆ, ਉੱਪਰੋਂ ਐਂ ਨੱਪ ਕੇ, ਜਿਵੇਂ ਐਂ ਨੱਪ ਲਿਆ ਤੇ ਉੱਪਰੋਂ ਦਾਬ ਦਈ ਆਉਂਦੇ, ਥੱਲੇ ਚੀਚੀ ਤੱਕ ਦਾਬ ਦੇ ਦੇਣੀ ਆ, ਫਿਰ ਲੰਮੀ ਧਾਰ ਵੱਜਦੀ ਹੈ ਜੀ। ਦੇਖੋ, ਨੇੜੇ ਕਰਕੇ ਤੁਹਾਨੂੰ ਦਿਖਾ ਦਈਏ। ਫੋਕਸ ਕਰਿਓ ਮਾੜਾ ਜਿਹਾ, ਟੱਚ ਕਰਿਓ। ਹਾਂਜੀ, ਹੁਣ ਹੋ ਗਿਆ ਫੋਕਸ, ਠੀਕ ਹੈ ਜੀ।
ਥੋੜਾ ਦੂਰ ਰੱਖੋ ਜੀ, ਫੇਰ ਹੀ ਦਿਸੂ ਬੰਦੇ ਨੂੰ।
ਫੋਕਸ ਫੋਕਸ ਹਟ ਗਿਆ।
ਲਿਓ ਜੀ, ਹੁਣ ਮੈਂ ਮਾਰ ਕੇ ਦੇਖਦਾ ਜੀ।
ਇਹ ਮੁੱਠੀ ਵਾਲੀ ਨਾ ਤੋਂ ਚੋਵੋ ਤਾਂ, ਕਿਉਂਕਿ ਇਹ ਤਾਂ ਵੱਡੇ ਤਗੜੇ ਤਗੜਿਆਂ ਦੇ ਪ੍ਰੈਸ਼ਰ ਹਿੱਲ
ਆਹ ਦੇਖੋ, ਇਹਨੂੰ ਇਹਦੇ ਵਿੱਚ ਪਾ ਲੈਂਦੇ ਜੀ ਆਪਾਂ ਇਹਨੂੰ, ਇਹ ਆਹ ਗੁੱਠੇ ਵਿੱਚ।
ਆ ਇਹ ਗਲਤ ਹੈ।
ਨਹੀਂ, ਐ ਗਲਤੀ ਹੈ ਜੀ, ਆਪਾਂ ਮੁੱਠੀ ਵਾਲਾ ਹੀ ਠੀਕ ਹੈ ਜੀ।
ਇਹੀ ਠੀਕ ਹੈ ਜੀ, ਹਾਂਜੀ।
ਹਾਂਜੀ, ਰਹੀ ਗੱਲ ਆਹੀ ਠੀਕ ਹੈ ਜੀ।
ਹਾਂ।
ਓਹੋ, ਤੁਸੀਂ ਬਾਲਟੀ ਵੱਲ ਧਿਆਨ ਰੱਖੋ ਜੀ।